ਚੱਲ।
ਮੂੰਹ ਕਰਦੀ ਬਸ ਵੀ ਰਹਿਣ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਮੋਗੇ ਦੇ ਵਿੱਚ। ਮੋਗੇ ਸ਼ਹਿਰ ਦੇ ਵਿੱਚ ਆ, ਤਿੰਨ ਨੰਬਰ ਚੁੰਗੀ ਦੇ ਵਿੱਚ ਆ। ਤੇ ਤਿੰਨ ਨੰਬਰ ਚੁੰਗੀ ਨੂੰ ਰਸਤਾ ਵਾਲਾ ਜਿਹੜਾ ਮਿੱਤਰੋ, ਉਹ ਜਦੋਂ ਤੁਸੀਂ ਮੋਗੇ ਤੋਂ ਕੋਟਕਪੂਰੇ ਵਾਲੇ ਪਾਸੇ ਨੂੰ ਆਏ ਤੇ ਜਾਂ ਤੁਸੀਂ ਬਾਘੇ ਪੁਰਾਣੇ ਤੋਂ ਜਦੋਂ ਮੋਗੇ ਐਂਟਰੀ ਕਰਦੇ ਆ ਆਪਾਂ, ਤਾਂ ਜਿੱਥੇ ਮੋਗਾ welcome ਲਿਖਿਆ ਹੁੰਦਾ, ਡੇਰੇ ਦੇ ਕੋਲੋਂ ਜਿਹੜਾ ਡੇਰਾ ਬਣਿਆ ਹੋਇਆ ਉਹ ਬਿਆਸ ਵਾਲਿਆਂ ਦਾ, ਉਸ ਡੇਰੇ ਦੇ ਕੋਲੋਂ ਥੋੜਾ ਜਿਹਾ ਅੱਗੇ ਜਾ ਕੇ ਗੇਟ ਤੋਂ ਫੁੱਟਬਾਲ ਆਉਂਦਾ ਵਾ ਮਿੱਤਰੋ, ਜਿਹੜਾ ਵਿਚਾਰੇ ਨੇ ਟੋਟਾ ਜਿਹਾ ਬਣਿਆ ਹੋਇਆ। ਤੇ ਉਹ ਫੁੱਟਬਾਲ ਮੋਗੇ ਵਾਲੀ ਸਾਈਡ ਤੋਂ ਜਦੋਂ ਖਤਮ ਹੋਊਗਾ, ਨਾਲ ਹੀ ਮੁੜ ਕੇ ਕੱਚਾ ਰਾਹ ਆਉਂਦਾ ਤੇ ਉਹ ਘਰਾਂ ਦੇ ਵਿੱਚ ਬਾਈਆਂ ਦੇ ਐਂਟਰੀ ਮਾਰਦਾ ਵਾ, ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ। ਘਰੇਲੂ ਪਰਿਵਾਰ ਆ ਤੇ ਜਾਨਵਰ ਤੁਹਾਨੂੰ ਚਾਰ ਦਿਖਾਉਣੇ ਆ, ਚਾਰਾਂ ਜਾਨਵਰਾਂ ਦੀ ਡਿਟੇਲ ਲੈ ਦੇਣੀ ਆ। ਜਿਨ੍ਹਾਂ ਭਰਾਵਾਂ ਨੇ ਥੋੜੇ ਪੈਸੇ ਲਾਉਣੇ ਆ, ਉਹਨਾਂ ਲਈ ਇਹ ਵੀਡੀਓ ਪੂਰੀ ਲਾਹੇਵੰਦ ਆ। ਦੋ ਮੱਝਾਂ ਦਿਖਾ ਦੇਣੀਆਂ ਤੁਹਾਨੂੰ ਤੋਕੜਾਂ ਗੱਭਣਾਂ, ਤੇ ਇੱਕ ਵਿਖਾ ਦੇਣੀ ਆ ਤੁਹਾਨੂੰ ਮਿੱਤਰੋ ਸੱਜਰ ਗਾਂ ਤਿਲ, ਤੇ ਇੱਕ ਤਿਲ ਗਾਂ ਤੋਕੜ ਵਿਖਾ ਦੇਣੀ। ਤਿੰਨ ਜਾਨਵਰ ਤਿਲ ਆ ਇਸ ਵੀਡੀਓ ਦੇ ਵਿੱਚ, ਤੇ ਇੱਕ ਮੈਂਹ ਆ ਜਿਹੜੀ ਉਹ ਚਾਰਾਂ ਪੰਜਾਂ ਮਹੀਨਿਆਂ ਦੀ ਗੱਭਣ ਆ, ਦੁੱਧ ਵੀ ਸੋਹਣਾ ਵਾ ਥੱਲੇ ਤੇ ਕੱਦ ਕਾਠੀ ਵਾਲੀ ਮੈਂਹ ਆ। ਆਓ ਕਰਦੇ ਆ ਗੱਲਬਾਤ, ਮਿਲਦੇ ਆ ਗੁਰਸੇਵਕ ਵੀਰੇ ਦੇ ਕੋਲੇ ਪਹੁੰਚੇ ਹੋਏ ਆ। ਗੁਰਸੇਵਕ ਬਾਈ, ਕੀ ਹਾਲ ਆ ਵੀਰੇ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਿਹਤਾਂ, ਘਰ ਪਰਿਵਾਰ ਵੀਰੇ?
ਬਹੁਤ ਵਧੀਆ ਜੀ।
ਠੀਕ ਆ ਬਾਈ। ਗੁਰਸੇਵਕ ਬਾਈ, ਪਹਿਲਾਂ ਤਾਂ ਐਂ ਦੱਸ ਯਾਰ, ਆਪਦੇ ਚੈਨਲ ਦਾ ਨਾਮ ਦੱਸ ਮੈਨੂੰ ਪਹਿਲਾਂ।
ਮੇਰੇ ਚੈਨਲ ਦਾ ਨਾਮ ਉੱਪਲ ਡੇਅਰੀ ਫਾਰਮ ਮੋਗਾ ਜੀ।
ਉੱਪਲ ਡੈਰੀ ਫਾਰਮ ਮੋਗਾ।
ਹਾਂਜੀ।
ਤੇ ਵੀਡੀਓ ਫਿਰ ਇੱਥੇ ਨੇੜੇ ਤੇੜੇ ਪਾਉਣਾ ਹੁੰਦਾ?
ਵੀਡੀਓ ਕਦੇ ਕਦੇ ਪਾ ਲੈਣਾ, ਜ਼ਿਆਦਾਤਰ ਮੈਂ ਜੌਬ ਤੇ ਹੁੰਦਾ ਜੀ।
ਠੀਕ ਹੈ ਵੀਰੇ, ਕੀ ਜੌਬ ਕਰਦਾ ਵੀਰਾ?
ਮੈਂ ਡੀਪੀ ਹਾਂ ਜੀ ਸਕੂਲ ਦੇ ਵਿੱਚ, ਹਾਕੀ ਕੋਚ ਜੀ।
ਠੀਕ ਆ ਬਾਈ, ਧੰਨਵਾਦ ਵੀਰੇ। ਇਹ ਤਾਂ ਫਿਰ ਤੇਰਾ ਸ਼ੌਂਕ ਦਾ ਕਿੱਤਾ ਹੋ ਗਿਆ।
ਇਹ ਤਾਂ ਸ਼ੌਂਕ ਹੀ ਆ ਜੀ।
ਠੀਕ ਆ ਬਾਈ, ਠੀਕ ਆ। ਸੇਵਕ ਬਾਈ, ਫਿਰ ਅੱਜ ਚਾਰ ਜਾਨਵਰ ਦਿਖਾਉਣੇ ਆ ਵੀਰੇ, ਇਹ ਘਰ ਦੇ ਹੀ ਆ ਚਾਰੇ ਜਾਨਵਰ ਹੀ?
ਹਾਂਜੀ, ਚਾਰ ਜਾਨਵਰ ਜੀ। ਇਹ ਘਰ ਦੇ ਆ, ਹੁਣ ਟਾਈਮ ਨਹੀਂ ਲੱਗਦਾ, ਪਸ਼ੂ ਸਾਂਭਦੇ ਨਹੀਂ ਗਰਮੀ ਕਰਕੇ ਨਾ, ਜਗ੍ਹਾ ਥੋੜੀ ਕਰਕੇ, ਫਿਰ ਗਰਮੀ ਕਰਕੇ ਸਾਂਭਦੇ ਨਹੀਂ।
ਠੀਕ ਆ,
ਮੈਂ ਕਿਹਾ ਵੀ ਥੋੜੇ ਪਸ਼ੂ ਘਟਾ ਲਈਏ।
ਬਿਲਕੁਲ ਬਾਈ ਬਿਲਕੁਲ।
ਹਾਂਜੀ
ਤੇ ਤਿੰਨ ਜਾਨਵਰ, ਇੱਕ ਬੂਰੀ ਮੈਂਹ ਵੀ ਤਿਲ ਆ ਤੇ ਦੋਵੇਂ ਗਾਈਆਂ ਵੀ ਤਿਲ ਆ। ਹੈ ਕਾਲੀ ਗਾਂ ਜਿਹੜੀ ਇੱਧਰ ਦੀ ਕੰਨੀ ਵਾਲੀ, ਇਹਦੀ ਤੋਂ ਸ਼ੁਰੂ ਕਰਦੇ, ਕੀ ਡਿਟੇਲ ਆ ਵੀਰੇ?
ਹਾਂਜੀ। ਇਹ ਅੱਜ ਛੇ ਤੋਂ ਸੱਤ ਦਿਨ ਹੋ ਗਏ ਸੂਈ ਨੂੰ, ਤੇ ਇਸ ਟਾਈਮ ਨੌ ਕਿਲੋ ਦੁੱਧ ਰੈਡੀ ਆ ਜੀ।
ਠੀਕ ਆ, ਨੌ ਕਿਲੋ ਦੁੱਧ ਤਿਆਰ ਹੈ,
ਹਾਂਜੀ, ਤੇ ਮੂਰਲਾ ਜਿਹੜਾ ਤਿਲ ਥਣ, ਉਹਦੇ ਚੋਂ ਪੰਜ ਸੱਤ ਧਾਰਾਂ ਆਉਂਦੀਆਂ ਵਾ।
ਪੰਜ ਸੱਤ ਧਾਰਾਂ ਆਉਂਦੀਆਂ।
ਹਾਂਜੀ ਹਾਂਜੀ ਹਾਂਜੀ।
ਦੁੱਧ ਹੁਣ ਨੌ ਕਿਲੋ ਆ ਵੀਰੇ। ਸੂਈ ਨੂੰ ਕਿੰਨੇ ਦਿਨ ਹੋ ਗਏ?
ਅੱਜ ਛੇ ਸੱਤ ਦਿਨ ਹੋ ਗਏ ਜੀ।
ਛੇ ਸੱਤ ਦਿਨ ਹੋ ਗਏ।
ਹਾਂਜੀ
ਤੇ ਬਾਰਾਂ ਕੁ ਕਿਲੋ ਦੁੱਧ ਤਾਂ ਦੇ ਦੂਗੀ ਨਾ?
ਹਾਂਜੀ, ਦੇ ਦੂਗੀ ਜੀ।
ਹੂੰ। ਸੂਆ ਕਿੰਨਵਾਂ ਸੂਈ ਹੈ ਵੀਰੇ?
ਕੱਢ ਲਿਆ ਬਾਹਰ।
ਸੂਆ ਇਹ ਤੀਜਾ ਜੀ।
ਤੀਜਾ ਸੂਆ।
ਹਾਂਜੀ।
ਤੇ ਚਵਾਈ ਚੂਈ ਦੀ ਕਿਵੇਂ ਆ ਸੇਵਕ ਬਾਈ?
ਚੁਆਈ ਚੁਈ ਬਹੁਤ ਪੂਰੀ ਪੋਲੀ ਜੀ, ਭਲਾ ਜੂੜ ਪਾ ਕੇ ਚੋਲੋ, ਭਲਾ ਬਿਨਾਂ ਜੂੜ ਤੋਂ ਚੋਲੋ ਜੀ।
ਓਕੇ।
ਹਾਂਜੀ।
ਤੇ ਰੇਟ ਕੀ ਰਹੂਗਾ ਵੀਰੇ?
ਰੇਟ ਇਹਦਾ ਲੈਣ ਦੇਣੀ ਪੈਂਤੀ ਹਜ਼ਾਰ ਰੁਪਈਆ ਜੀ।
ਮਾਨ ਤਾਨ ਇਹਦੇ ਵਿੱਚੋਂ ਕਿਵੇਂ?
ਮਾਨ ਤਾਨ ਮੌਕੇ ਤੇ ਕਰ ਦਾਂਗੇ ਜੀ।
ਠੀਕ ਆ ਬਾਈ।
ਹਾਂਜੀ।
ਲੈ ਵੀ ਮਿੱਤਰੋ, ਮੂਹਰਲੇ ਥਣ ਤੋਂ ਆ ਇਹ ਤਿਲ, ਤੇ ਦੁੱਧ ਹੈਗਾ ਨੌ ਕਿਲੋ ਇਹਦੇ ਥੱਲੇ ਤਿਆਰ, ਛੇਆਂ ਦਿਨਾਂ ਦੀ ਸੱਤਾਂ ਦੀ ਸੂਈ ਹੈ, ਮਗਰ ਆ ਇਹਦੇ ਵੱਛਾ ਪਹਿਲਵਾਨ, ਤੇ ਤਿੰਨਾਂ ਥਣਾਂ ਦੀ ਚਵਾਈ ਓਕੇ ਆ।
ਮੋੜ ਲਿਓ।
ਜਿਹੜਾ ਤਿਲ ਥਣ ਆ ਉਹਦੇ ਵਿੱਚ ਪੰਜ ਸੱਤ ਧਾਰਾਂ ਆਉਂਦੀਆਂ ਵਾ ਮਿੱਤਰੋ।
ਤੇ ਠੰਡੀ ਪੂਰੀ ਆ।
ਠੀਕ ਆ ਵੀਰੇ।
ਲੈ ਮਿੱਤਰੋ, ਆਹ ਵੇਖ ਲਓ, ਸਾਊ ਸਲੱਗ ਚੰਗੀ ਆ ਵੈੜ ਬਣਦੀ ਵੀਰੇ। ਪੈਂਤੀ ਹਜ਼ਾਰ ਰੁਪਈਆ ਇਹਦਾ ਰੇਟ ਆ, ਉਹਦੇ ਵਿੱਚੋਂ ਮਾਨਤਾਨ ਵੀ ਹੋ ਜਾਊਗਾ ਤੇ ਗਾਂ ਵੀ ਚੰਗੀ ਆ ਮਿੱਤਰੋ। ਤੇ ਬਾਕੀ ਚਵਾਈ ਚੁਈ ਨੂੰ ਥਣ ਜਿਹੜਾ ਲੱਗਾ ਹੋਇਆ ਉਹ ਵੀ ਚੰਗਾ ਮੁੱਠੀ ਵਾਲਾ ਥਣ ਆ। ਜੇ ਟਿਕਾਣੇ ਦੀ ਸੇਵਾ ਕਰ ਲੋਗੇ ਤਾਂ ਦੁੱਧ ਹੋ ਸਕਦਾ ਗਾਂ ਚੌਦਾਂ ਪੰਦਰਾਂ ਵੀ ਦੇ ਦੇ ਤੇ ਬਾਰਾਂ ਤੇਰਾਂ ਕਿਲੋ ਦੁੱਧ ਨਹੀਂ ਜਾਂਦੀ ਕਰਮਾਂ ਵਾਲੀ ਨਾਰਮਲ ਸੇਵਾ ਤੇ ਵੀ।
ਆਪਣੇ ਕੱਲੀ ਤੂੜੀ ਹੀ ਪੈਂਦੀ ਆ ਜੀ।
ਠੀਕ ਆ ਵੀਰੇ। ਤੇ ਵੀਰੇ ਚਿੱਟੀ ਗਾਂ ਜਿਹੜੀ,
ਇਹ ਹੋ ਗਏ ਜੀ ਇਹਨੂੰ ਪੰਜ ਛੇ ਮਹੀਨੇ ਸੱਤ ਸੂਈ ਨੂੰ ਜੀ।
ਠੀਕ ਆ ਵੀਰੇ, ਹੁਣ ਚਵਾਈ ਕਰਤੀ ਆ ਇਹਦੀ ਹਨਾ।
ਤੇ ਦੁੱਧ ਹੈ, ਹਾਂ ਚਵਾਈ ਕਰਦੀ ਤੇ। ਹਾਂਜੀ ਡੈਡੀ,
ਹਾਂ, ਚਵਾਈ ਇਹਦੀ ਸੱਜਣੋਂ ਹੋ ਗਈ ਹੈ, ਕਿਉਂਕਿ ਬਾਈ ਹੁਣਿਆਂ ਨੂੰ ਮੈਂ ਪਹਿਲਾਂ ਟਾਈਮ ਕੱਢਦਾ ਦਿੱਤਾ ਸੀ ਤੇ ਫਿਰ ਮੈਂ ਨਜ਼ਦੀਕ ਆਇਆ ਹੋਇਆ ਸੀ, ਮੈਂ ਫੋਨ ਲਾਇਆ ਬਾਈ ਹੁਣਿਆਂ ਦੇ ਵੀ ਇੱਕ ਗਾਂ ਚੋਂਦੀ ਆ ਤੇ ਦੂਜੇ ਪਾਸੋਂ ਚੱਲ ਡੱਕ ਲੈਂਦੇ ਆ। ਤੇ ਵੀਰੇ ਫਿਰ ਕੋਈ ਬਣੀ ਬਣੀ ਕੋਈ
ਖੋਲ ਲਿਆ ਇਹਨੂੰ,
ਇਹ ਡੇਢ ਪੌਣੇ ਦੋ ਮਹੀਨੇ ਹੋ ਗਏ ਬਣੀ ਨੂੰ ਜੀ।
ਡੇਢ ਤੋਂ ਪੌਣੇ ਦੋ ਮਹੀਨੇ ਹੈ।
ਹਾਂਜੀ, ਦੁੱਧ ਹੈਗਾ ਹੁਣ ਅੱਠ ਕਿਲੋ ਜੀ।
ਤੇ ਦੁੱਧ ਵੀਰੇ ਅੱਠ ਕਿਲੋ। ਠੀਕ ਆ।
ਹਾਂਜੀ, ਚਵਾਈ ਦੀ ਇਹ ਵੀ ਸੀਲ ਠੰਡੀ, ਜਿਵੇਂ ਮਰਜ਼ੀ ਭਲਾ ਬਿਨਾਂ ਜੂੜ ਤੋਂ ਚੋਲੋ ਭਲਾ।
ਚਵਾਈ ਚੂਈ ਦੀ ਕਿਵੇਂ ਆ ਵੀਰੇ? ਠੀਕ ਆ ਬਾਈ।
ਹਾਂਜੀ,
ਤੇ ਇਹ ਕਿੰਨਾ ਰੇਟ ਰੱਖੀ ਹੈ ਵੀਰੇ?
ਇਹ ਤੇਰਾਂ ਚੋਂ ਉੱਨੀ ਹਜ਼ਾਰ ਦੀ ਜੀ।
ਉੱਨੀ ਹਜ਼ਾਰ ਦੀ ਮਾਨਤਾ ਨਾਲ
ਮੋੜ ਲਿਓ,
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਨੂੰ ਜਮਾ। ਠੀਕ ਆ ਬਾਈ।
ਹਾਂਜੀ,
ਲੈ ਵੀ ਮਿੱਤਰੋ, ਅੱਠ ਕਿਲੋ ਦੁੱਧ ਦਾ, ਡੇਢ ਦੋ ਮਹੀਨੇ ਹੋ ਗਏ ਬਣੀ ਨੂੰ ਤੇ ਗੱਬਣ ਤਾਂ ਹਜੇ ਐ ਵੀ ਵੀਹਾਂ ਕੁ ਦਿਨਾਂ ਨੂੰ ਤਾਂ ਹੋ ਜੂਗੀ ਕਰਮਾਂ ਵਾਲੀ, ਅੱਜ ਨਹੀਂ ਹਜੇ ਚੈੱਕ ਹੁੰਦੀ।
ਸੀਲ ਠੰਡੀ
ਤੇ ਜਿਵੇਂ ਗਾਂ ਨੂੰ ਮਹੀਨੇ ਤੋਂ ਗਾਂ ਦਾ ਤਕਰੀਬਨ ਮਹੀਨਾ ਲੰਘ ਜਾਵੇ ਤਾਂ ਹੋ ਸਕਦਾ ਵੀ ਗੱਬਣ ਹੀ ਹੁੰਦੀ ਹੈ ਜ਼ਿਆਦਾ।
ਸਤਾਰਾਂ ਅਠਾਰਾਂ ਕਿਲੋ ਦਿੱਤਾ ਇਹਨੇ ਸੱਜਰ ਨੇ ਸੂਈ ਨੇ, ਸਤਾਰਾਂ ਅਠਾਰਾਂ ਕਿਲੋ।
ਕਿੰਨਾ ਵੀਰੇ?
ਸੀਲ ਠੰਡੀ ਪੂਰੀ ਆ।
ਸਤਾਰਾਂ ਅਠਾਰਾਂ ਕਿਲੋ ਦੁੱਧ ਸੱਜਰ ਨੇ। ਠੀਕ ਆ ਬਾਈ। ਤੇ ਉਹਨਾਂ ਚੋਣ ਚਾਰ ਨੂੰ ਹੱਥ ਉੱਤਾ ਨਹੀਂ ਕਰਦੀ ਕੋਈ?
ਨਾ ਨਾ ਜਮਾ ਹੀ। ਹਾਂਜੀ,
ਠੀਕ ਆ ਬਾਈ। ਤੇ ਬੂਰੀ ਮੈਂ ਵੀਰੇ?
ਬੂਰੀ ਮੱਝ ਨੂੰ ਵੀ ਦੋ ਮਹੀਨੇ ਹੋ ਗਏ ਗੱਭਣ ਨੂੰ ਜੀ,
ਬਾਹਰ ਕੱਢ
ਠੀਕ ਆ, ਚੈੱਕ
ਤੇ
ਲਿਆ,
ਤਾਂ ਹਜੇ ਨਹੀਂ ਹੋਈ।
ਚੈੱਕ ਨਹੀਂ ਕਰਵਾਈ ਜੀ।
ਠੀਕ ਆ। ਦੁੱਧ ਵੀਰੇ
ਦੁੱਧ ਦੇ ਥੱਲੇ ਛੇ ਕਿਲੋ ਹੈਗਾ ਜੀ ਦੋ ਟਾਈਮਾਂ ਦਾ।
ਛੇ ਕਿਲੋ ਆ। ਥਣ ਕਿਹੜੇ ਤੋਂ ਤਿੰਨ ਮਗਰਲੇ ਤੋਂ ਕਿ ਮੂਹਰਲੇ ਤੋਂ?
ਥਣ ਮੂਰਲੇ ਤੋਂ ਕਮੈਣੀ ਵਾਲੀ ਸਾਈਡ ਤੇ।
ਮੂਹਰਲੇ ਕਬਹਿਣੀ ਵਾਲੇ ਥਣ ਤੋਂ।
ਹਾਂਜੀ,
ਉਹ ਤੇਰੇ ਕੋਲੇ ਤਿਲ ਹੋਈ ਆ ਜਾਂ ਪਹਿਲੇ ਹੀ ਤਿਲ ਸੀ?
ਪਹਿਲਾਂ ਹੀ ਤਿਲ ਸੀਗੀ ਇਹ ਜੀ।
ਠੀਕ ਆ ਵੀਰੇ, ਓਕੇ ਬਾਈ।
ਹਾਂਜੀ, ਧਾਰਾਂ ਆਉਂਦੀਆਂ ਪੰਜ ਸੱਤ।
ਠੀਕ ਆ ਬਾਈ, ਠੀਕ ਆ।
ਹਾਂਜੀ, ਮਿਲਦੀ ਥਾਪੀ ਤੇ ਪਹਾੜਾ ਪਾਉਣ ਦੀ ਵੀ ਨਹੀਂ ਲੋੜ, ਜਦੋਂ ਮਰਜ਼ੀ ਚੋਲੋ।
ਤੇ ਮਿਲਦੀ ਮੁਲਦੀ ਕਿਵੇਂ ਆ ਵੀਰੇ?
ਮੋੜ ਲਿਓ,
ਕੋਈ ਦਿੱਕਤ ਆ। ਠੀਕ ਆ ਬਾਈ।
ਤਰੇਜੀ ਆ ਜਿੰਨੇ ਹੋਏ ਭਲਾ।
ਉਹ ਗੋਲ ਆ ਹਨਾ, ਮੈਂ ਜਿੰਨੀ ਹੈਗੀ ਆ।
ਹਾਂਜੀ,
ਤੇ ਇਹਦਾ ਰੇਟ ਬਾਈ?
ਇਹਦਾ ਰੇਟ ਪਚਵੰਜਾ ਹਜ਼ਾਰ ਰੁਪਏ।
ਪਚਵੰਜਾ ਹਜ਼ਾਰ ਰੁਪਇਆ, ਮਾਨਤਾਨ ਇਹਦੇ ਵਿੱਚੋਂ ਬਾਈ।
ਹਾਂਜੀ, ਮਾਨ ਤਾਨ ਮੌਕੇ ਤੇ ਕਰ ਦਾਂਗੇ ਜੀ,
ਠੀਕ ਆ। ਲੈ ਵੀ ਮਿੱਤਰੋ, ਛੇ ਕਿਲੋ ਹੈਗਾ ਦੁੱਧ ਤੇ ਕਬਹਿਣੀ ਵਾਲੇ ਮੂਹਰਲੇ ਥਣ ਤੋਂ ਹੈਗੀ ਆ ਵੀ ਤਿੰਨ ਪੰਜ ਸੱਤ ਧਾਰਾਂ ਹੀ ਆਉਂਦੀਆਂ, ਉਹਦਾ ਤੁਸੀਂ ਬਸ ਤਿਲ ਹੀ ਮੰਨਿਓ ਵੀ ਤਿੰਨ ਥਣ ਦਾ ਚੱਲਦੇ ਆ, ਓਕੇ ਜਮਾ।
ਜਿਵੇਂ ਮਰਜ਼ੀ ਭਲਾ ਐਂ ਥਾਪੀ ਮਾਰ ਕੇ ਐਂ ਬਹਿ ਜਾਓ।
ਠੀਕ ਆ ਬਈ, ਐਂ ਮਿਲ ਪੈਂਦੀ ਹੈ।
ਹਾਂ, ਐਂ ਹੀ ਮਿਲ ਪੈਂਦੀ ਹੈ।
ਹਾਂ ਠੀਕ ਆ। ਲੈ ਵੀ ਮਿੱਤਰੋ, ਐਂ ਹੀ ਇਹਨੇ ਮਿਲ ਪੈਣਾ ਕਰਮ ਵਾਲੀ ਨੇ। ਪਚਵੰਜਾ ਹਜ਼ਾਰ ਰੁਪਏ ਦਾ ਰੇਟ ਆ, ਦੋ ਮਹੀਨੇ ਹੋ ਗਏ ਇਹਨੂੰ ਬਣੀ ਨੂੰ, ਦਸਾਂ ਪੰਦਰਾਂ ਦਿਨਾਂ ਨੂੰ ਇਹ ਵੀ ਚੈੱਕ ਹੋ ਜੂਗੀ। ਤੇ ਆਹ ਮੈਂ ਬਾਈ ਚਾਰ ਨੰਬਰ ਤੇ
ਇਹ ਵੀ ਕੱਢ ਲਿਆ ਬਾਹਰ,
ਇਹ ਵੀ ਹੋ ਗਏ ਸੱਤ ਕੁ ਮਹੀਨੇ ਸੂਈ ਨੂੰ ਤੇ ਸਾਢੇ ਚਾਰ ਮਹੀਨੇ ਦੀ ਗੱਭਣ ਆ ਜੀ।
ਠੀਕ ਆ, ਚੈੱਕ ਪਾਸ ਆ ਵੀਰੇ।
ਚੈੱਕ ਪਾਸ ਆ ਜੀ।
ਤੇ ਦੁੱਧ ਵੀਰੇ
ਦੁੱਧ ਇਹਦੇ ਥੱਲੇ ਵੀ ਛੇ ਕਿਲੋ ਆ ਜੀ।
ਛੇ ਕਿਲੋ ਆ।
ਹਾਂਜੀ, ਤਾਜੀ ਇਹ ਤੇਰਾਂ ਕਿਲੋ ਦੁੱਧ ਦਿੱਤਾ ਇਹਨੇ ਜੀ।
ਤੇ ਤਾਜ਼ੀ ਦੁੱਧ ਕਿੰਨਾ ਕੁ ਦੇ ਗਈ ਸੀ ਵੀਰੇ? ਤੇਰਾਂ ਕਿਲੋ ਦੁੱਧ ਦਿੱਤਾ।
ਹਾਂਜੀ, ਬਾਕੀ ਤੂੜੀ ਦਾਣੇ ਤੇ ਹਰਾ ਹੁਰਾ ਨਹੀਂ ਆਪਣੇ ਪੈਂਦਾ ਜੀ।
ਠੀਕ ਆ ਬਾਈ, ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ,
ਤੇ ਸੀਲ ਆ ਚੋਣ ਚਾਣ ਨੂੰ?
ਸੀਲ ਸੂਲ ਪੂਰੀ ਆ ਜੀ।
ਠੀਕ ਆ ਬਾਈ, ਠੀਕ ਆ ਵੀਰੇ। ਕੱਦ ਕੁੱਦ ਬਹੁਤ ਸੀ ਮੈਂ ਦਾ ਹਨਾ।
ਹਾਂਜੀ, ਥੋੜੀ ਦੁੱਧ ਦੀ ਖਾਰ ਮੰਨਦੀ, ਜਦੋਂ ਇਹ ਦੁੱਧੋਂ ਡਰਾਈ ਕਰ ਦਈਏ ਉਦੋਂ ਪੂਰੀ ਰਾਜੀ ਹੋ ਜਾਂਦੀ ਆ।
ਮੋੜ ਲਿਓ।
ਤੇ ਚੱਲ ਮੈਂ ਤਾਂ ਜਦੋਂ ਦੁੱਧ ਦੀ ਉਹਨਾਂ ਚਿਰ ਆਈ ਰਹਿੰਦੀ ਹੈ।
ਹਾਂਜੀ, ਐਂ ਹੀ ਰਹਿੰਦੀ ਆ ਜੀ।
ਹਾਂ, ਹੁੰਦੀਆਂ ਕਈ ਮਈਆਂ
ਹਾਂਜੀ, ਪਾਰਸ ਬੁੱਲ ਤੋਂ ਗੱਭਣਾ ਜੀ।
ਪਾਰਸ ਤੋਂ ਗੱਬਣਾ ਹੈ।
ਹਾਂਜੀ,
ਠੀਕ ਆ ਬਈ। ਲੈ ਮਿੱਤਰੋ, ਪਾਰਸ ਦਾ ਸੀਮਨ ਲੱਗਿਆ ਹੋਇਆ ਇਹਨੂੰ ਤੇ ਦੁੱਧ ਹੈਗਾ ਇਹਦੇ ਥੱਲੇ ਛੇ ਕਿਲੋ ਦੇ ਸਾਢੇ ਚਾਰ ਮਹੀਨਿਆਂ ਦੀ, ਹਨਾ ਵੀਰੇ?
ਹਾਂਜੀ।
ਸਾਢੇ ਚਾਰ ਮਹੀਨਿਆਂ ਦੀ ਹੈਗੀ ਆ ਬਾਈ ਗੱਬਣ, ਚੈੱਕ ਕਰਾਈ ਹੋਈ ਆ, ਤੁਸੀਂ ਕਰਵਾ ਸਕਦੇ ਆ ਆਪਦੀ। ਤੇ ਇਹਦਾ ਰੇਟ ਬਾਈ?
ਇਹਦਾ ਰੇਟ ਵੀ ਪਚਵੰਜਾ ਹਜ਼ਾਰ ਜੀ।
ਠੀਕ ਆ, ਜੇ ਕੋਈ ਦੋਵੇਂ ਮੱਝਾਂ ਲੈ ਲਵੇ ਭਰਾ ਤੇ ਦੋਵਾਂ ਮੱਝਾਂ ਦਾ ਮਾਨਤਾਨ ਖੁੱਲਾ ਕਰ ਦੇਗਾ ਬਾਈ?
ਹਾਂਜੀ, ਖੁੱਲਾ ਕਰ ਦਾਂਗੇ ਜੀ।
ਠੀਕ ਆ ਬਾਈ, ਲੈ ਮਿੱਤਰੋ, ਦੋਵੇਂ ਮਈਆਂ ਲੈ ਲਓਗੇ ਤਾਂ ਮਾਨਤਾਨ ਹੋ ਜਾਊਗਾ ਖੁੱਲਾ ਤੁਹਾਡਾ। ਤੇ ਇਹ ਚਾਰ ਨਗ ਸੀ ਬਾਈ ਦੇ ਕੋਲੇ, ਚਾਰਾਂ ਨਗਾਂ ਦੀ ਪ੍ਰੋਪਰ ਡਿਟੇਲ ਲੈ ਦਿੱਤੀ ਆ। ਗੱਲਬਾਤ ਲਈ ਨੰਬਰ ਨੋਟ ਕਰੋ। ਸਿਰਫ ਬਾਈ ਨੰਬਰ ਦੱਸਿਓ ਜੀ।
ਸੱਤ ਨੌਂ ਅੱਠ ਛੇ ਦੋ ਜ਼ੀਰੋ ਚਾਰ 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 ਅੱਠ।
ਜੀ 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 ਇੱਕ ਵਾਰੀ ਪੰਜਾਬੀ ਦੇ ਬੋਲ ਦਿਓ ਜੀ।
ਉਣਹੱਤਰ ਛਿਆਸੀ ਵੀਹ ਚੁਤਾਲੀ ਅਠਤਾਲੀ।
ਜੀ, ਇੱਕ ਵਾਰੀ ਹੋਰ ਬੋਲ ਦਿਓ।
ਉਣਹੱਤਰ ਛਿਆਸੀ ਵੀਹ ਚੁਤਾਲੀ ਅਠਤਾਲੀ।
ਹਾਂਜੀ ਜੀ। ਉਣਹੱਤਰ ਛਿਆਸੀ ਵੀਹ ਚੁਤਾਲੀ ਅੜਤਾਲੀ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ।
ਛਿਆਸੀ ਵੀਹ ਚੁਤਾਲੀ ਅਠਤਾਲੀ। ਹਾਂਜੀ।
ਤੇ ਚਾਰ ਜਾਨਵਰ ਆ, ਚਾਰਾਂ ਜਾਨਵਰਾਂ ਦੀ ਪ੍ਰੋਪਰ ਲੈਂਦੀ ਆ ਤੁਹਾਨੂੰ ਮੈਂ ਡਿਟੇਲ। ਅਗਲੀ ਕਾਰਵਾਈ ਤੁਸੀਂ ਕਰਨੀ ਆ। ਮੋਗੇ ਸ਼ਹਿਰ ਦੇ ਵਿੱਚ ਆ, ਤਿੰਨ ਨੰਬਰ ਚੁੰਗੀ ਦੇ ਵਿੱਚ ਆ, ਮੋਗੇ ਤੋਂ ਕੋਟਕਪੂਰਾ ਰੋਡ ਦੇ ਉੱਤੇ। ਜਦੋਂ ਮੋਗੇ ਵਾਲੇ ਪਾਸਿਓਂ ਆ ਕੇ ਆਪਾਂ ਪੁਲ ਉਤਰ ਕੇ ਕੋਟਕਪੂਰੇ ਵਾਲੀ ਸਾਈਡ ਤੋਂ ਵੱਧ ਜਾਂਦੇ ਕਿ ਇੱਕ ਹੋਰ ਕੱਟ ਜਿਹਾ ਆਉਂਦਾ, ਚੌਂਕ ਮੁੜਦਾ ਪੜਦਾ ਵਾ, ਤਕੋਣੀ ਬਣ ਜਾਂਦੀ ਆ ਬਿਆਸ ਡੇਰੇ ਦੇ ਕੋਲ। ਉੱਥੋਂ ਬਾਈ ਦਾ ਜਿਹੜਾ ਤੁਹਾਨੂੰ ਰਾਹ ਮਿਲ ਜੂਗਾ। ਗੱਲਬਾਤ ਲਈ ਸੰਪਰਕ ਕਰ ਲਿਓ। ਬਾਹਲੀ ਗੱਲ ਹੋਈ, ਜੇ ਆਉਣਾ ਹੋਇਆ ਤਾਂ ਲੋਕੇਸ਼ਨ ਮੰਗਵਾ ਲਿਓ, ਬਾਈ ਤੁਹਾਨੂੰ ਘਰ ਦੀ ਲੋਕੇਸ਼ਨ ਭੇਜ ਦੂਗਾ, ਤੁਸੀਂ ਸੌਖੇ ਆ ਜਾਓਗੇ। ਧੰਨਵਾਦ ਆ ਸੱਜਣੋ, ਸ਼ੁਕਰੀਆ।